ਹੁਣ ਤੁਹਾਨੂੰ ਅੱਜ ਵਿਆਹ ਵਿਖਾ ਕੇ ਲਿਆਂਦਾ ਕਿ ਵਿਆਹ ਤੇ ਆ ਗਿਆ ਨਜ਼ਾਰਾ?
ਵਧੀਆ ਸੀ।
ਹੈਂ, ਵਧੀਆ ਪ੍ਰੋਗਰਾਮ ਹੈ ਜੋਤ?
ਹੂੰ।
ਕਿਹੋ ਜਿਹਾ ਪ੍ਰੋਗਰਾਮ ਘੈਂਟ ਸੀਗਾ ਨਾ?
ਘੈਂਟ ਸੀ।
ਅੱਜ ਆਪਾਂ ਗਏ ਸੀ ਨਾ ਵਿਆਹ ਤੇ, ਤੁਹਾਨੂੰ ਦੱਸਿਆ ਸੀ ਵਿਆਹ ਤੇ ਜਾਵਾਂਗੇ ਤੇ ਵਿਆਹ ਦਾ ਪ੍ਰੋਗਰਾਮ ਬਹੁਤ ਵਧੀਆ ਸੀਗਾ ਤੇ ਪਸੰਦ ਆਇਆ।
ਹੂੰ।
ਸੰਦੀਪ, ਤੈਨੂੰ ਕਿਹੋ ਜਿਹਾ ਲੱਗਿਆ ਪ੍ਰੋਗਰਾਮ?
ਮੈਂ ਤਾਂ ਰਿਮੋਟ ਤਾਂ ਦਿਖਾ ਦੇ।
ਆ ਗਈ।
ਰੁਕ ਜਾ, ਰੁਕ ਜਾ, ਦਿਖਾ ਦੇ।
ਆਇਆ ਆਇਆ। ਹੈਂ, ਗੇਮ ਨਾ ਖੇਡਿਆ ਕਰਾਵੇ ਜੋਤ, ਗੇਮ ਖੇਡਦਾ, ਗੇਮ ਨਾ ਖੇਡਿਆ ਕਰ ਪੁੱਤ।
ਰਿਮੋਟ ਦਿਖਾ ਰਹੇ हैं।
ਲਓ ਜੀ, ਆਪਕਾ ਨਾਸ਼ਤਾ ਪਾਣੀ।
ਲੈ ਤੇ ਅੱਜ ਨਾ ਮੈਂ ਵਿਆਹ ਤੇ ਜਿਵੇਂ ਗਿਆ ਸੀਗਾ ਤੇ ਆਪਾਂ ਉੱਥੇ ਸ਼ਾਮ ਜੀ ਨੂੰ ਰੋਟੀ ਖਾਧੀ ਸੀਗੀ ਤੇ ਹੁਣ ਘਰੇ ਆ ਕੇ ਨਾ ਮੇਰਾ ਜੀਅ ਨਹੀਂ ਕੀਤਾ ਰੋਟੀ ਖਾਣ ਨੂੰ।
ਪ੍ਰੀਤਾ ਵੀ
ਇਹਨਾਂ ਨੇ ਤਾਂ ਇੱਕ ਇੱਕ ਦੋ ਦੋ ਘਰੇ ਆ ਕੇ ਖਾ ਲਈਆਂ ਰੋਟੀਆਂ ਤੇ, ਪਰ ਮੈਂ ਨਹੀਂ ਖਾਧੀ।
अब आ रुक जा, पता चल।
ਆ ਲੈ ਗੇਮ ਵੇਖ। ਤੇ ਹਾਂ, ਮੈਂ ਇੱਕ ਇੱਕ ਮਿੰਟ ਖੜ ਜਾ, ਫੜ ਲਈ।
ਕਾਪੀਰਾਈਟ ਆ ਚੁੱਕਾ ਲੈ ਪਰ।
ਮੈਂ ਫਿਰ ਰੋਟੀ ਨਹੀਂ ਖਾਧੀ ਗੀ। ਮੈਂ ਇਹਨੂੰ ਕਿਹਾ ਵੀ ਅੱਜ ਦੁੱਧ ਪਿਆ ਸੀਗਾ ਤੇ ਆਪਾਂ ਦੁੱਧ ਦੇ ਨਾਲ ਬ੍ਰੈਡ ਪਏ ਸੀਗੇ ਤੇ ਬ੍ਰੈਡ ਖਾਣੇ ਆ, ਠੀਕ ਆ? ਤੁਸੀਂ ਵੀ ਖਾਓਗੇ?
ਨਾ ਫਿਰ ਮੈਂ ਤਾਂ ਰੋਟੀ ਖਾ
ਚਲੋ ਖਾ ਕੇ ਵੇਖੋ, ਠੀਕ ਆ?
ਦੇਖਦੇ ਹਾਂ ਕਿਵੇਂ ਦਾ।
ਦੇਖ ਲਓ ਖਾ ਕੇ।
ਸੂਟ ਤੇਰਾ ਕਾਲਾ ਕਾਲਾ, ਮੋਦੀ ਦਾ ਮਰ ਗਿਆ ਸਾਲਾ ਸਾਲਾ।
ਮੈਂ ਤਾਂ ਰੋਟੀ ਖਾ।
ਐਂ ਨਹੀਂ ਕਹਿੰਦੇ ਹੁੰਦੇ।
ਫੋਨ ਤੇ ਜਾ ਕੇ ਦੇਖੋ।
ਤੇ ਆਪਣਾ ਦੂਜਾ ਵਿਆਹ, ਮੈਂ ਕਿਹਾ ਵਧੀਆ ਲੱਗਿਆ ਨਾ ਪ੍ਰੋਗਰਾਮ ਵਿਆਹ ਦਾ?
ਜਿਹਦੇ ਵੇਖ ਲੈਣਾ
ਹਾਂ ਹਾਂ, ਵਧੀਆ ਸੀ, ਬਹੁਤ ਸੋਹਣਾ ਸੀ।
ਹਾਂ, ਵਧੀਆ ਸੀਗਾ ਪ੍ਰੋਗਰਾਮ।
ਹਾਂ।
ਗੋਲ ਗੱਪੇ ਕਿੰਨੇ ਖਾਧੇ ਕਿਸੇ ਨੇ? ਖਾਧੇ ਤੁਸੀਂ?
ਮੈਂ ਪੱਚੀ।
ਮੈਂ ਤਾਂ ਦੋ ਕੀ ਖਾਧੇ ਸੀ।
ਜੋਤ ਗੋਲ ਗੱਪੇ ਬਹੁਤ ਖਾ ਗਿਆ ਨਾ।
ਹਮ।
ਜੋਤ ਨੇ ਗੋਲ ਗੱਪੇ ਵੀਹ ਪੱਚੀ ਗੋਲ ਗੱਪੇ ਖਾ ਗਿਆ ਜੋਤ।
ਮੈਂ ਦੋ ਕੀ ਖਾਧੇ।
ਤੇ ਜਦੋਂ ਆਪਦਾ ਦਾ ਵਿਆਹ ਆਇਆ ਉਦੋਂ ਪਤਾ ਨਹੀਂ ਕਿਸੇ ਨੂੰ ਖਾਣ ਦਊਗਾ ਕਿ ਨਹੀਂ। ਤੂੰ ਕੀ
ਨਾ,
ਇਹਨੇ ਕੱਲੇ ਗੋਲ ਗੱਪੇ ਖਾਧੇ, ਹੱਥ ਕੁਛ ਵੀ ਨਹੀਂ ਖਾਧਾ।
ਖਾਧਾ ਸੀ ਪ੍ਰੀਤ? ਅੱਛਾ,
ਕੱਲੇ ਗੋਲ ਗੱਪੇ।
ਨਿਊਡਲ ਵੀ ਖਾਦੇ ਆ।
ਨਹੀਂ ਨਿਊਡਲ ਦਾ ਮਾੜਾ ਜਿਹਾ ਖਾਧਾ ਸੀ ਇਹਨੇ।
ਨਿਊਡਲ ਬੜਾ ਦੋਸ਼ ਇਹਨੇ ਚੱਕ ਕੇ ਖਾ ਲਿਆ।
ਆਹੋ।
ਹਾਂ
ਇਹਨੇ ਕੱਲੇ ਨਿਊਡਲ ਖਾਧੇ, ਅੱਧੀ ਅੱਧੀ ਜੋ ਵੀ ਅੱਧੀ ਰੋਟੀ ਖਾਧੀ ਬਸ, ਹੋਰ ਕੁਛ ਨਹੀਂ ਖਾਧਾ।
ਹਾਂ, ਤੇ ਤੂੰ ਕੋਈ ਕੀ ਕੁਛ ਖਾਧਾ ਹੈਂ?
ਇਹਨੇ ਤਾਂ ਗੋਲ ਗੱਪੇ ਨਹੀਂ ਖਾਦੇ।
ਨਹੀਂ, ਮੈਂ ਨਹੀਂ ਖਾਧੇ। ਮੈਂ ਇੱਕ ਟਿੱਕੀ ਖਾਧੀ ਸੀ ਤੇ ਇੱਕ ਦਹੀਂ ਭੱਲਾ ਤੇ ਇੰਨੇ ਗੋਭੀ ਵਾਲੇ ਪਕੌੜੇ ਖਾਧੇ ਸੀ।
ਹਾਂ ਬਸ ਤੈਨੂੰ ਕਿਹਾ ਗੋਭੀ ਵਾਲੇ ਪਕੌੜੇ ਨਹੀਂ ਖਾਣੇ, ਵੀ ਖੰਘ ਲੱਗ ਜੂਗੀ, ਤੂੰ ਫੇਰ ਨਹੀਂ ਹਟੀ।
ਮੈਂ ਤਾਂ ਹੀ ਤਾਂ ਖਾ, ਫਿਰ ਮੂੰਹ ਤਾਂ ਕਰਾਰਾ ਕਰਨਾ ਹੀ ਸੀ, ਮਿੱਠੀ ਚੀਜ਼ ਤਾਂ ਮੈਂ ਖਾਂਦੀ ਨਹੀਂ।
ਹਾਂ, ਮੈਂ ਦੱਸਿਆ ਮੈਂ ਰਸਗੁੱਲੇ, ਗੁਲਾਬ ਜਾਮਣ, ਚਮਚਮ, ਪਕੌੜੇ ਗੋਭੀ ਵਾਲੇ, ਬਰੈਡ, ਸਾਰਾ ਸਮਾਨ ਹੀ ਖਾਧੀ, ਸਾਰੀ ਵੈਰਾਈਟੀ ਖਾਧੀ ਆ।
ਹੈ ਮੰਮੀ, ਅੱਜ ਆਪਾਂ ਕਿੱਥੇ ਖਾਵਾਂਗੇ?
ਮੈਂ ਤਾਂ ਜਾੜ ਚ ਮੈਂ ਕਿਹਾ ਪੈ ਜੂ ਮਿੱਠੀ ਚੀਜ਼, ਮੈਂ ਤਾਂ ਨਹੀਂ ਖਾਈ।
ਤੇ ਹੂੰ ਵਧੀਆ, ਮੈਨੂੰ ਵਧੀਆ ਲੱਗਿਆ ਪ੍ਰੋਗਰਾਮ ਹਨਾ, ਖਾਣ ਪੀਣ ਦਾ ਸੋਹਣਾ ਸੀਗਾ, ਵਧੀਆ ਬਣਿਆ ਸੀਗਾ। ਤੇ ਹੁਣ ਆਪਾਂ ਉਹ ਵੀ ਯਾਨੀ ਕਿ ਰੱਜੇ ਪੁੱਜੇ ਸੀਗੇ, ਹੁਣ ਆਪਾਂ ਇਹਨੂੰ ਦੁੱਧ ਤੇ ਬਰੈਡ ਖਾਣਾ ਸ਼ੁਰੂ ਕਰਦੇ ਹਾਂ।
ਮੇਰਾ ਸਿੰਧ ਹੈ।
ਖੜ ਜਾ ਯਾਰ, ਸੀਨ ਤੇਰਾ ਆਈ ਤੇ ਜਾਂਦਾ, ਆਈ
ਦਿਖਾ ਤਾਂ ਦੇ,
ਆਈ ਜਾਂਦਾ ਤੇਰਾ ਸੀਨ।
ਜਾਂਦਾ, ਵਿਖਾ ਕੇ ਦੇਵਾਂ।
ਦਿਖਾ ਦੇ।
ਆਹ ਵੇਖ, ਇੱਥੋਂ ਆਈ ਜਾਂਦਾ, ਚੱਲੀ ਜਾਂਦਾ।
ਮੈਂ ਵੀ ਲਾਵਾਂ ਇੱਕ ਬੁਰਕੀ।
ਲੈ ਖਾ ਲਾ, ਆਹ ਤੋੜ ਲਾ, ਤੋੜ ਲਾ।
ਪਹਿਲੇ ਚੰਗੀ ਤਰ੍ਹਾਂ ਦਿਖਾ ਤਾਂ ਦੇ।
ਲੈ ਵੀ ਆਪਾਂ
ਤੂੰ ਵੀ ਦੱਸਦੀ, ਮੈਂ ਵੀ ਬ੍ਰੈਡ ਖਾਈ ਜਾਣਾ।
ਖੰਡ ਪਾਈ ਦੁੱਧ 'ਚ?
ਪਾਈ ਆ।
ਤੂੰ ਵੀ ਤਾਂ ਕਿਤੇ ਜੂਤ ਵੀ।
ਘੱਟ ਪਾਈ ਖੰਡ ਨਾ ਤੂੰ।
ਜੋਤ ਵੀ ਖਾਈ ਜਾਂਦਾ ਬ੍ਰੈਡ।
ਨਹੀਂ, ਵਾਹਵਾ ਸੀ ਸਰੀ।
ਹੈਂ,
ਠੀਕ ਹੈ।
ਮੈਨੂੰ ਤਾਂ ਫਿੱਕੇ ਜਿਹੇ ਲੱਗੀ ਜਾਂਦੇ।
ਮੈਂ ਤਾਂ ਨਹੀਂ ਖਾਂਦਾ।
ਹੂੰ
ਲੈ,
ਫਿੱਕੇ ਆ, ਮਿੱਠਾ ਹੀ ਹੈ ਨਹੀਂ।
ਫਿੱਕਾ ਹੀ ਠੀਕ ਆ ਕੰਮ, ਫਿਰ ਮੁੜ ਕੇ ਬਾਹਲਾ ਮਿੱਠੇ ਜਿਹੇ ਨਾਲ ਹੋਰ ਹੀ ਘਬਰਾਹਟ ਜਿਹੀ ਹੋਣ ਲੱਗ ਜੂਗੀ ਨਾ।
ਮਿੱਠਾ ਤਾਂ ਹੁਣ ਖਾ ਕੇ ਆਇਆ, ਘਬਰਾਹਟ ਨਹੀਂ ਹੁੰਦੀ।
ਠੀਕ ਆ, ਵਧੀਆ ਲੱਗਿਆ vlog ਤਾਂ ਵੀਰੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।
ਧੰਨਵਾਦ।